ਗਰਮੀ 'ਚ ਬੈਠਦੇ ਸੀ।
ਅੱਜ ਸ਼ੰਭੂ ਦੇ ਵਿੱਚ ਜਿਹੜਾ ਅੱਜ ਸ਼ੰਭੂ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਜੀ, ਉਹਦੇ ਬਾਰੇ ਜਾਣਕਾਰੀ।
ਹਾਂਜੀ। ਦੇਖੋ, ਸ਼ੰਭੂ ਸਾਡਾ ਗੇਟਵੇ ਸਮਝ ਲਓ, ਇੱਕ ਪਾਸਿਓਂ ਮੇਰੇ ਇਲਾਕੇ ਦਾ, ਲੋਕ ਸਭਾ ਇਲਾਕੇ ਦਾ ਹੈਗਾ ਔਰ ਖੁਸ਼ੀ ਹੋਈ ਮੈਨੂੰ ਕਿ ਮੈਂ ਆਈ। ਮੈਂ ਧੰਨਵਾਦੀ ਹਾਂ ਸਾਰਿਆਂ ਦਾ ਕਿ 43 ਡਿਗਰੀ ਦੇ ਵਿੱਚ ਸਾਰੇ ਬੈਠ ਕੇ ਇਹ ਮੀਟਿੰਗ ਹੋਈ ਹੈ।
ਮਹਾਰਾਣੀ ਸਾਹਿਬ, ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪ੍ਰੋਗਰਾਮ ਆਉਂਦਾ, ਕਿੰਨੀ ਤਰੀਕ ਦਾ ਬਣ ਰਿਹਾ ਜੀ, ਕਦੋਂ ਆਉਣਗੇ?
ਹੁਣੇ ਹੁਣੇ ਮੈਨੂੰ ਤਾਂ ਫੋਨ ਤੇ ਆਇਆ ਮੈਸੇਜ। ਮੈਂ ਤਾਂ ਡੇਰਾਬੱਸੀ ਹਲਕੇ ਤੋਂ ਇੱਥੇ ਆਈ ਹਾਂ। ਉੱਥੇ ਪਤਾ ਚੱਲਿਆ ਕਿ ਉਹਨਾਂ ਨੇ 23 ਤਰੀਕ ਦਿੱਤੀ ਹੈ ਸਾਨੂੰ।
ਮੈਡਮ, ਕਿੰਨਾ ਵੀ ਰਿਸਪੌਂਸ ਮਿਲ ਰਿਹਾ ਹੈਗਾ ਹੁਣ ਇਲਾਕੇ ਦੇ ਵਿੱਚ?
ਦਿਨ ਪਰ ਦਿਨ ਵਧੀ ਜਾਂਦਾ ਹੈ। ਤੁਹਾਨੂੰ ਪਹਿਲੇ 4 ਤਰੀਕ ਨੂੰ ਪਤਾ ਚੱਲ ਜਾਊ।
ਮੈਮ।
ਜਿੱਤਾਂਗੇ ਪੰਨੂ ਸਾਹਿਬ।
ਹਾਂਜੀ।
ਜਿੱਤਾਂਗੇ।
ਹਾਂਜੀ, ਇਹ ਜੇ ਬੈਠੇ ਹੋਣ ਨਾ ਮੇਰੇ ਨਾਲ ਤਾਂ ਸਮਝ ਲਓ ਜਿੱਤ ਗਈ ਮੈਂ।
ਜਿਸ ਤਰ੍ਹਾਂ
ਪੁਰਾਣੇ ਵਰਕਰ ਹੈਗੇ ਨੇ, ਬੜੀ ਹਾਰਡ ਮਿਹਨਤ ਕਰਨ ਵਾਲੇ ਆ।
ਹਾਂਜੀ।
ਮੈਮ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਹੈ ਕਿ ਅੰਮ੍ਰਿਤਪਾਲ ਜਿਹੜਾ ਹੈ ਬੀਜੇਪੀ ਦਾ ਏਜੰਟ ਤੇ ਬੀਜੇਪੀ ਦੇ ਉੱਤੇ ਚੱਲਦਾ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਜੋ ਉਹ ਕਹਿ ਰਹੇ ਮੈਂ ਨਹੀਂ ਕਹਿ ਸਕਦੀ, ਪਰ ਉਹ ਬੀਜੇਪੀ ਦੇ ਏਜੰਟ ਨਹੀਂ ਹੈ। ਉਹਨਾਂ ਦੇ ਆਪਣੇ ਜਦੋਂ ਆਪਣਾ ਚੋਣ ਮੁਹਿੰਮ ਉਹਨਾਂ ਦੀ ਚੱਲ ਰਹੀ ਹੈ, ਤੁਸੀਂ ਉੱਥੋਂ ਹੀ ਦੇਖ ਲੈਣਾ ਕਿ ਕੀ ਹੈ ਉਹਨਾਂ ਦਾ ਸਟੇਟਸ ਕੀ ਹੈ।
ਤੁਹਾਡੀ ਜਿੱਤ ਤੋਂ ਬਾਅਦ ਤੁਹਾਨੂੰ ਇਹ ਹੈ ਵੀ ਆਪਣਾ ਮਿਨਿਸਟਰੀ ਮਿਲ ਸਕਦੀ ਆਪਾਂ ਨੂੰ, ਹਨਾ, ਤੇ ਉੱਤੇ ਪਟਿਆਲੇ ਜ਼ਿਲ੍ਹੇ ਵਾਸਤੇ ਤੁਸੀਂ ਕਿਹੜੀ ਖਾਸ ਚੀਜ਼ ਜਿਹੜੀ ਲੈ ਕੇ ਆਉਣਾ ਚਾਹੁੰਦੇ ਹੋ ਤੁਸੀਂ ਅੱਗੇ?
ਦੇਖੋ, ਮੈਂ ਬਾਰ-ਬਾਰ ਕਹਾਂ, ਉਹ ਗੱਲ ਹਾਲੇ ਤੱਕ ਪੂਰੀ ਨਹੀਂ ਹੋਈ, ਪਰ ਜਿੰਨੀ ਦੇਰ ਅਸੀਂ ਯਤਨ ਨਹੀਂ ਛੱਡਣਾ, ਜਿੰਨੀ ਦੇਰ ਘੱਗਰ ਦਾ ਕੋਈ ਹੱਲ ਨਹੀਂ ਨਿਕਲਦਾ, ਉਸ ਦੇ ਉੱਤੇ ਲੱਗੀ ਰਹੂੰਗੀ। ਤਿੰਨ ਚਾਰ ਸਟੇਟਾਂ ਦਾ ਹੈਗਾ, ਸੈਂਟਰਲ ਵਾਟਰ ਕਮਿਸ਼ਨ ਤੋਂ ਹੈ। ਪਿਛਲੀ ਵਾਰੀ ਜਦ ਕੈਪਟਨ ਸਾਹਿਬ ਪਹਿਲੀ ਵਾਰੀ ਸੀ, ਅਸੀਂ ਬਹੁਤ ਕੋਸ਼ਿਸ਼ ਕੀਤੀ ਪਰ ਕੁਝ ਸਿਰੇ ਨਹੀਂ ਚੜ੍ਹਿਆ। ਫਿਰ ਅਸੀਂ ਜਿਹੜਾ ਪੰਜਾਬ ਦੇ ਵਿੱਚ ਦੀ ਚੱਲਦਾ ਹੈ, ਡੇਰਾਬੱਸੀ ਤੋਂ ਲੈ ਕੇ ਸੰਗਰੂਰ ਦੇ ਅੰਤ ਤੱਕ ਬਾਹਰ ਨਿਕਲਦਾ ਰਾਜਸਥਾਨ ਕੰਨੀ, ਉਹਦਾ ਅਸੀਂ ਕਾਫੀ ਹੱਲ ਕੀਤਾ। ਉਹਦੇ ਜਿਹੜੇ ਐਮਬੈਂਕਮੈਂਟਸ ਸੀ, ਉਹਨਾਂ ਨੂੰ ਅਸੀਂ ਉੱਚਾ ਕੀਤਾ, ਚੌੜਾ ਕੀਤਾ। ਕਈ ਸਾਈਫਨ ਮੈਂਨੇ ਬਹੁਤ ਵੱਡੇ ਕਰਵਾਏ ਕਿ ਪਾਣੀ ਜ਼ਿਆਦਾ ਨਿਕਲ ਸਕੇ। ਕਈ ਥਾਵਾਂ ਦੇ ਵਿੱਚ ਘਨੌਰ ਹਲਕੇ ਦੇ ਵਿੱਚ ਹੀ ਕਾਫੀ ਸਿੱਧਾ ਕਰਕੇ ਸਟੱਡ ਲਗਵਾਏ। ਜੋ ਹੋ ਸਕਦਾ ਸੀ ਕੀਤਾ, ਪਰ ਉਸ ਦੇ ਬਾਅਦ 10 ਸਾਲ ਅਸੀਂ ਨਹੀਂ ਸੀ। ਜਦ ਫਿਰ ਕੈਪਟਨ ਸਾਹਿਬ ਆਏ ਤਾਂ ਇਹ ਮੁੱਦਾ ਮੈਂ ਚੱਕ ਹੀ ਰਹੀ ਥੀ ਤਾਂ ਕਰੋਨਾ ਦਾ ਮਹਾਮਾਰੀ ਆ ਗਈ, ਸਾਰੀ ਦੁਨੀਆ ਦਾ ਨੁਕਸਾਨ ਹੋਇਆ, ਸਾਡਾ ਵੀ ਹੋਇਆ। 2.5 ਸਾਲ ਇਹਦੇ ਵਿੱਚ ਨਿਕਲ ਗਏ, ਪਰ ਹੁਣ ਮੈਂ ਪੂਰਾ ਯਤਨ ਕਰੂੰਗੀ ਕਿ ਇਹ ਹੋਏ। ਦੂਜਾ ਕਿ ਕੁਝ ਇਹੋ ਜਿਹੀ ਗੱਲ ਕਰੀਏ ਜਿਹਦੇ ਨਾਲ ਸਾਡੇ ਬੱਚਿਆਂ ਦਾ ਭਵਿੱਖ ਬਣੇ। ਇਹ ਦੋ ਮੇਨ ਮੁੱਦੇ ਨੇ ਜਿਹੜੇ ਲੈ ਕੇ ਕਿ ਹਰ ਇੱਕ ਵਰਗ ਦੇ ਬੱਚੇ ਕੁਛ ਨਾ ਕੁਛ ਜੇ ਆਪਣੇ ਪੈਰਾਂ ਤੇ, ਜਿਸ ਤਰ੍ਹਾਂ ਮੋਦੀ ਜੀ ਦੀਆਂ ਸਕੀਮਾਂ ਆਈਆਂ ਨੇ ਬਹੁਤ ਵਧੀਆ, ਉਹਨਾਂ ਨੂੰ ਵੱਧ ਤੋਂ ਵੱਧ ਲਗਵਾਈਏ ਕਿ ਸਾਡੇ ਬੱਚਿਆਂ ਦਾ ਕੋਈ ਭਵਿੱਖ ਬਣ ਸਕੇ।
ਮਹਾਰਾਣਾ ਸਾਹਿਬ, ਇਹ ਜਿਹੜੇ ਕਿਸਾਨ ਜਥੇਬੰਦੀਆਂ ਧਰਨਾ ਲਾ ਕੇ ਬੈਠੀਆਂ ਹੈਗੀਆਂ, ਇਹਨਾਂ ਦਾ ਕੋਈ ਹੱਲ ਕਰੋਗੇ?
ਇਹਨਾਂ ਦਾ ਹੱਲ ਜੋ ਮੌਜੂਦਾ ਸਰਕਾਰ ਹੋਏਗੀ, ਉਹਨਾਂ ਦੇ ਨਾਲ ਬੈਠ ਕੇ ਟੇਬਲ ਦੇ ਉੱਤੇ ਹੱਲ ਹੋਊਗਾ। ਅਸੀਂ ਤਾਂ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹੈ, ਉਹ ਅਸੀਂ ਲੈ ਕੇ ਜਾਵਾਂਗੇ, ਕਿਉਂਕਿ ਚਾਹੇ ਕੋਈ ਵਿਰੋਧ ਕਰੇ, ਚਾਹੇ ਕੋਈ ਸਪੋਰਟ ਕਰੇ, ਜਦ ਕੋਈ ਜ਼ਿੰਮੇਵਾਰੀ ਆਉਂਦੀ ਹੈ, ਜੋ ਸਮੁੱਚੀ ਗੱਲ ਦੇ ਲਈ ਭਲਾਈ ਹੁੰਦੀ ਹੈ, ਉਹ ਇੱਕ ਜਿਸ ਦੇ ਉੱਤੇ ਜ਼ਿੰਮੇਵਾਰੀ ਹੋਏ, ਕੋਈ ਐਮਪੀ ਹੋਏ, ਐਮਐਲਏ ਹੋਏ, ਉਸ ਨੂੰ ਉੱਪਰ ਪਾਰਟੀ ਤੋਂ ਉੱਪਰ ਉੱਠ ਕੇ ਉਹ ਆਪਣਾ ਪੂਰਾ ਯਤਨ ਕਰਨਾ ਚਾਹੀਦਾ ਹੈ ਉਸ ਦੇ ਲਈ ਕੋਈ ਰਸਤਾ ਕੱਢਣ ਲਈ, ਔਰ ਮੈਂ ਜ਼ਰੂਰ ਕਰਾਂਗੀ।
ਇਹਨਾਂ ਦਾ ਵਪਾਰ ਮੰਡਲ ਦੇ ਵਪਾਰ ਦਾ ਵੀ ਬਹੁਤ ਪੰਜਾਬ ਵਿੱਚ ਫਰਕ ਪੈ ਗਿਆ ਹੈਗਾ, ਬਹੁਤ ਦੁਨੀਆ ਪਰੇਸ਼ਾਨ ਹੈਗੀ ਹੈ ਕਿਸਾਨਾਂ ਦੇ
ਦਾ ਅਲਟੀਮੇਟ।
ਨਹੀਂ, ਬਹੁਤ ਪਰੇਸ਼ਾਨ ਹੈ। ਔਰ ਇਹ ਜਿਹੇ ਜਿਹੇ ਹਾਲਾਤ ਹੁਣ ਜੇ ਆਪਣੀ ਜ਼ਿੰਮੇਵਾਰੀ ਸਮਝ ਕੇ ਮੌਜੂਦਾ ਸਰਕਾਰ ਨਹੀਂ ਕਰਦੀ, ਦੋਸ਼ ਇਹਨਾਂ ਤੇ ਹੈ। ਇਹ ਹਰ ਵਕਤ ਇਹ ਨਹੀਂ ਕਹਿ ਸਕਦੇ ਕਿ ਉਹ ਸੈਂਟਰ ਤੋਂ ਪੈਸੇ ਨਹੀਂ ਆਏ, ਸੈਂਟਰ ਨੇ ਇਹ ਨਹੀਂ ਕੀਤਾ, ਵੀ ਤੁਸੀਂ ਕਿਸ ਲਈ ਬੈਠੇ ਹੋ, ਨਹੀਂ ਤਾਂ ਹਟ ਜਾਓ ਤੁਸੀਂ, ਸੈਂਟਰਲ ਰੂਲ ਆ ਜਾਏ, ਅਸੀਂ ਆਪੇ ਕੰਟਰੋਲ ਕਰਾਂਗੇ। ਪਰ ਜਿਹੇ ਜਿਹੇ ਹਾਲਾਤ ਚੱਲ ਰਹੇ ਨੇ, ਮੈਂ ਕਿਹਾ ਕਿ ਹਰ ਇੱਕ ਦਾ ਹੱਕ ਹੈ, ਕਿਸਾਨਾਂ ਦਾ ਕਿਸਾਨੀ ਦਾ, ਵਪਾਰੀਆਂ ਦਾ ਵਪਾਰੀ ਦਾ, ਐਸਸੀਜ਼ ਦਾ ਐਸਸੀਜ਼ ਦਾ, ਮਹਿਲਾ ਦਾ ਮਹਿਲਾ ਦਾ, ਸਾਰੇ ਵਰਗ ਦਾ ਹੱਕ ਹੈਗਾ ਜਿਹਦੇ ਲਈ ਸਾਨੂੰ ਇਕੱਠੇ ਹੋ ਕੇ ਯਤਨ ਕਰਨਾ ਚਾਹੀਦਾ ਹੈ।
ਮਹਾਰਾਣਾ ਸਾਹਿਬ, ਅੱਜ ਨਾ ਵਪਾਰ ਮੰਡਲ ਦੇ ਲੁਧਿਆਣੇ
ਕਹਿੰਦੇ ਵੀ ਖਸਖਸ ਦੀ ਖੇਤੀ ਹੁੰਦੀ ਹੈ।
ਹਾਂਜੀ।
ਖਸਖਸ ਦੀ ਖੇਤੀ ਹੁੰਦੀ ਹੈ ਪੰਜਾਬ ਦੇ ਵਿੱਚ, ਤੁਹਾਡੀ ਪਾਰਟੀ ਖੇਤੀ ਹੁੰਦੀ ਹੈ।
ਉਹ ਨੈਸ਼ਨਲ ਪਾਲਿਸੀ ਹੋਏਗੀ, ਉਹਦੇ ਉੱਤੇ ਮੈਂ ਇਸ ਟਾਈਮ ਨਹੀਂ ਕਹਿੰਦੀ। ਜਦ ਇਹ ਬੈਠ ਕੇ ਜੋ ਵੀ ਪਾਲਿਸੀ ਹੋਏਗੀ, ਉਹ ਦੇਖਾਂਗੇ।
ਮਹਾਰਾਣਾ ਸਾਹਿਬ, ਇੱਕ ਨਾ
ਅੱਜ ਜਿਹੜਾ ਹੈ ਅੰਬਾਲੇ
ਉਹਨੂੰ ਵੀ ਸੋਚਣਾ ਚਾਹੀਦਾ ਹੈ, ਗਾਂਧੀ ਜੀ ਨੂੰ ਵੀ ਸੋਚਣਾ ਚਾਹੀਦਾ, ਉਹਨਾਂ ਦੀ ਸੁਝਾਅ ਜਾਏ। ਉਹਨਾਂ ਨੇ ਪ੍ਰਾਈਵੇਟ ਮੈਂਬਰ ਬਿੱਲ ਵੀ ਇਹਦੇ ਉੱਤੇ ਮੇਰੇ ਖਿਆਲ 'ਚ ਲਿਆਇਆ ਸੀ।
ਅੱਜ ਵਪਾਰ ਮੰਡਲ ਨੇ ਐਲਾਨ ਕਰਿਆ ਹੈ ਕਿ 10 10 ਦਿਨ ਦਾ ਅਲਟੀਮੇਟ ਦਿੱਤਾ ਹੈਗਾ ਕਿਸਾਨਾਂ ਨੂੰ।
ਜੀ।
ਜਿਹੜੇ ਹੈਗੇ ਵਪਾਰ ਮੰਡਲ ਵਾਲੇ ਹੈਗੇ ਲੁਧਿਆਣੇ।
10 ਦਿਨਾਂ ਤੱਕ ਤਾਂ ਇਲੈਕਸ਼ਨ ਵੀ ਖਤਮ ਹੋਣ ਵਾਲੀ ਹੋ ਜਾਊਗੀ, ਉਹਨਾਂ ਨੇ ਚੱਕ ਹੀ ਲੈਣਾ।
ਮਹਾਰਾਣੀ ਸਾਹਿਬ, ਇੱਕ ਤਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੰਬਾਲਾ ਦੇ ਵਿੱਚ ਰੈਲੀ ਕਰ ਰਹੇ ਨੇ ਅੱਜ, ਦੂਜੀ ਤਰਫ ਪ੍ਰਧਾਨ ਮੰਤਰੀ ਸਾਹਿਬ ਤੇ ਦੂਜੀ ਤਰਫ ਮਾਨ ਸਾਹਿਬ ਬਿਆਨ ਦੇ ਰਹੇ ਨੇ, ਜੇ ਬੀਜੇਪੀ ਆਉਂਦੀ ਹੈ ਤਾਂ ਜਿਹੜਾ ਹੈ ਭਾਰਤ ਦੇ ਵਿੱਚ ਤਾਨਾਸ਼ਾਹੀ ਰਾਜ ਹੈ, ਉਹਦੇ ਲਈ ਕੀ
ਹਾਂਜੀ। ਕੌਣ? ਉਹਨਾਂ ਨੂੰ ਕਹੋ ਆਪਣਾ ਤਾਨਾਸ਼ਾਹੀ, ਆਪਣੇ ਜਿਹੜਾ ਝਾੜੂ ਹੈ ਨਾ, ਆਪਣੇ ਮੰਜੇ ਦੇ ਹੇਠਾਂ ਫੇਰਨ ਥੋੜਾ ਜਿਹਾ ਕਿ ਇੱਥੇ ਕੀ ਹੋ ਰਿਹਾ, ਕਿਹੜੀ ਤਾਨਾਸ਼ਾਹੀ ਨਹੀਂ ਹੋ ਰਹੀ, ਕਿਹਨਾਂ ਨੂੰ ਜੇਲ੍ਹ ਨਹੀਂ, ਐਡੇ ਐਡੇ ਬੋਰਡ ਲਾਤੇ, ਇੰਨੇ ਅਸੀਂ ਅਫਸਰ ਅੰਦਰ ਦੇਤੇ, ਇੰਨੇ ਅਸੀਂ ਪੋਲੀਟੀਕਲ ਬੰਦੇ ਅੰਦਰ ਦੇਤੇ, ਔਰ ਕਰਪਸ਼ਨ ਕਿਤੇ ਹਟੀ ਹੈ? ਕਰਪਸ਼ਨ 100 ਗੁਣਾ ਹੋਰ ਹੋ ਗਈ ਹੈ। ਇਹਨਾਂ ਨੂੰ ਪੁੱਛੋ ਕਿ ਇਹ ਜਵਾਬ ਦੇਣ ਸਾਨੂੰ।
ਠੀਕ ਹੈ।
ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਹੈ ਕਿ ਅੰਮ੍ਰਿਤਪਾਲ ਜਿਹੜਾ ਹੈ ਬੀਜੇਪੀ ਦਾ ਏਜੰਟ ਤੇ ਬੀਜੇਪੀ ਦੇ ਉੱਤੇ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਜੋ ਉਹ ਕਹਿ ਰਹੇ ਮੈਂ ਨਹੀਂ ਕਹਿ ਸਕਦੀ, ਪਰ ਉਹ ਬੀਜੇਪੀ ਦੇ।